ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸਾਡੇ ਹਲਕੇ ਦੇ ਮੈਂਬਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਅਮਰਜੀਤ ਸਿੰਘ ਜੀ ਬੰਡਾਲਾ, ਜਿਨ੍ਹਾਂ ਨੇ ਕਿ ਇਹ ਸੇਵਾ ਬਖਸ਼ਿਸ਼ ਕੀਤੀ ਦੇਵੀਦਾਸਪੁਰੇ ਵਿੱਚ ਗੁਰਮਤਿ ਅਕੈਡਮੀ ਸਾਹਿਬਜ਼ਾਦਾ ਫਤਿਹ ਸਿੰਘ ਦੇ ਨਾਂ ਤੇ ਦਾਸ ਨੂੰ ਇਹ ਸੇਵਾ ਸੌਂਪੀ। ਇਸ ਸੇਵਾ ਨੂੰ ਨਿਭਾਉਂਦਿਆਂ ਐਤਕੀ ਤੀਸਰਾ ਸਾਲ ਆ। ਪਹਿਲੇ ਸਾਲ ਵਿੱਚ 13 ਬੱਚੇ ਗੁਰੂ ਦੇ ਜਹਾਜ਼ੇ ਚੜ੍ਹੇ, ਦੂਸਰੇ ਸਾਲ ਵਿੱਚ 38 ਹੋਏ, ਇਸ ਸਾਲ ਵਿੱਚ 21 ਕੁ ਪ੍ਰਾਣੀ ਜਿਹੜੇ ਆ ਗੁਰੂ ਸਾਹਿਬ ਦੇ ਜਹਾਜ਼ੇ ਚੜ੍ਹੇ ਨੇ। ਸਤਿਗੁਰੂ ਜੀ ਕਿਰਪਾ ਕਰੇ, ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ, ਸਾਡੇ ਬੱਚਿਆਂ ਨੂੰ ਤੱਤੀ ਹਵਾ ਵੀ ਨਾ ਲੱਗਣ ਦੇਵੇ। ਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਸਾਡੇ ਪਿੰਡ ਦੇ ਬੱਚੇ, ਸਾਡੇ ਇਲਾਕੇ ਦੇ ਬੱਚੇ, ਕਿਉਂਕਿ ਦਾਸ ਸੇਵਾ ਸਿੱਖ ਮਿਸ਼ਨਰੀ ਕਾਲਜ ਸੇਵਾ ਲੁਧਿਆਣੇ ਨਾਲ ਵੀ ਕਰ ਰਿਹਾ, ਜੋ ਕਿ ਦਾਸ ਨੂੰ ਸਰਕਲ ਦੀ ਸੇਵਾ ਮਿਲੀ ਆ। ਦਾਸ ਦੇ ਨਾਲ 14 ਸਕੂਲ ਜੁੜੇ ਹੋਏ ਆ। ਦਾਸ ਦੀ ਸਮੂਹ ਸਕੂਲਾਂ ਨੂੰ ਵੀ ਬੇਨਤੀ ਆ, ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਜਿਵੇਂ ਕਿ ਦੇਵੀਦਾਸਪੁਰੇ ਵਿੱਚ ਗੁਰੂ ਸਾਹਿਬ ਨੇ ਇਹ ਸੇਵਾ ਲਈ ਆ, ਆਪਾਂ ਵੱਡਾ ਉਪਰਾਲਾ ਕਰਦੇ ਹੋਏ ਸਾਰੇ ਪਿੰਡਾਂ ਵਿੱਚ ਇਹ ਉਪਰਾਲੇ ਰੱਖੀਏ। ਬੰਡਾਲਾ ਸਾਹਿਬ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ। ਇਸੇ ਤਰ੍ਹਾਂ ਅਸੀਂ ਪੰਜ ਪਿਆਰੇ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆ ਕੇ ਸਾਡੇ ਨਗਰ ਦੇ ਜੀਆਂ ਨੂੰ ਬਚਾਉਣ ਦਾ ਉਪਰਾਲਾ ਕੀਤਾ। ਅਸੀਂ ਸਭਨਾਂ ਦਾ ਧੰਨਵਾਦ ਕਰਦੇ ਹਾਂ ਜੋ ਵੀ ਇਸ ਪ੍ਰੋਗਰਾਮ ਵਿੱਚ ਹਾਜ਼ਰ ਹੋਏ ਨੇ। ਸਾਡੇ ਪੱਤਰਕਾਰ ਵੀ ਪਹੁੰਚੇ ਨੇ, ਸਾਡੇ ਜਿਹੜੇ ਸੰਗਤਾਂ, ਸਮੂਹ ਸੰਗਤਾਂ ਪਹੁੰਚੀਆਂ, ਸਭਨਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੋਂ ਧੰਨਵਾਦ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਅਪਾਰ ਬਖਸ਼ਿਸ਼ਾਂ ਰਹਿਮਤਾਂ ਕਰਕੇ ਸੰਗਤਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੱਚੇ ਪਾਤਸ਼ਾਹ ਨੇ ਅਪਾਰ ਨਜ਼ਰਾਂ ਕਰਕੇ ਇਸ ਸੰਗਤ ਨੂੰ ਆਪਣੇ ਚਰਨਾਂ ਦੇ ਨਾਲ ਜੋੜਿਆ। ਧੰਨਵਾਦ ਕਰਦੇ ਹਾਂ ਜਿਹੜੇ ਪੰਜ ਪਿਆਰੇ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਪਰਾਲਾ ਸਦਕਾ ਜਿਹੜੇ ਇੱਥੇ ਅੱਜ ਪਹੁੰਚੇ ਆ, ਉਹਨਾਂ ਨੇ ਅੱਜ ਗੁਰੂ ਦੇ ਨਾਲ ਲੱਗੇ ਆ। ਮੈਂ ਉਹਨਾਂ ਸਾਰੇ ਪਰਿਵਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਰਹਿਮਤਾਂ ਕੀਤੀਆਂ ਤੇ ਸੱਚੇ ਪਾਤਸ਼ਾਹ ਇਹ ਵੀ ਕਿਰਪਾ ਕਰਨ ਵੀ ਇਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ, ਇਹ ਕੁਰੀਤੀਆਂ ਤੋਂ ਬਚ ਜਾਣ। ਅੱਜ ਜੋ ਚੱਲ ਰਿਹਾ ਨਸ਼ਿਆਂ ਦਾ ਦੌਰ ਚੱਲ ਰਿਹਾ, ਉਹਨਾਂ ਨਸ਼ਿਆਂ ਦੇ ਵਿੱਚੋਂ ਇਹ ਸੰਗਤ ਸਾਰੀ ਬਚ ਕੇ ਆਪਣਾ ਜੀਵਨ ਜਿਹੜਾ ਵਾ ਉਹ ਸਫਲਾ ਕਰੇ, ਗੁਰੂ ਦੇ ਲੜ ਲੱਗੀ ਰਵੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਹਨਾਂ ਅੱਜ ਤੋਂ ਸਾਡੇ ਪਿਤਾ ਤੇ ਮਾਤਾ ਗੁਜਰ ਕੌਰ ਜੀ ਮਾਤਾ ਤੇ ਅਸੀਂ ਅਨੰਦਪੁਰੀ ਦੇ ਵਾਸੀ, ਇਹ ਸਾਡਾ ਅੱਜ ਤੋਂ ਇਹਨਾਂ ਸੰਗਤਾਂ ਨੂੰ ਸਿੰਘ ਸਾਹਿਬਾਨ ਨੇ, ਪੰਜਾਂ ਪਿਆਰਿਆਂ ਨੇ ਪ੍ਰਣ ਕਰਾਇਆ ਤੇ ਉਹਨਾਂ ਨੂੰ ਗੁਰੂ ਦੇ ਨਾਲ ਜੋੜਿਆ। ਮੈਂ ਲੱਖ ਲੱਖ ਵਧਾਈ ਦਿੰਦਾ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ। ਦੇਵੀਦਾਸਪੁਰਾ ਦੀ ਪ੍ਰਬੰਧਕ ਕਮੇਟੀ ਨੇ ਬਹੁਤ ਵੱਡਾ ਉਪਰਾਲਾ ਕਰਕੇ ਹਰਪ੍ਰੀਤ ਸਿੰਘ ਨੇ ਸਾਰੀ ਸੰਗਤ ਨੂੰ ਨਾਲ ਲੈ ਕੇ ਤੇ ਜਿਹੜਾ ਇਹ ਉਪਰਾਲਾ ਕੀਤਾ, ਮੈਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਇਹੋ ਜਿਹੇ ਉਪਰਾਲੇ ਜਿਹੜੇ ਆਪਾਂ ਜਿੱਥੇ ਕੋਈ ਹਰ ਕੋਈ ਪਾਰਟੀ ਕਿਸੇ ਨਾਲ ਜੁੜਿਆ, ਕੋਈ ਕਿਸੇ ਪਾਰਟੀ ਨਾਲ ਜੁੜਿਆ, ਉਹ ਉਹਨੂੰ ਵਧਾਈ ਹੋਵੇ ਜਿੱਥੇ ਵੀ ਜੁੜਿਆ। ਪਰ ਜਿੱਥੇ ਆਪਾਂ ਗੁਰਸਿੱਖ ਆ, ਸਾਡੇ ਸਿੰਘ ਪਿਛਲੇ ਪਰਲੇ ਸਮੇਂ ਦੇ ਵਿੱਚ ਪੱਤੇ ਖਾ ਕੇ ਤੇ ਰਾਤਾਂ ਨੂੰ ਕਾਠੀਆਂ ਦੀ ਘਾੜੀਆਂ, ਘੋੜਿਆਂ ਦੀਆਂ ਕਾਠੀਆਂ ਤੇ ਸੌਂ ਕੇ ਗੁਜ਼ਾਰਾ ਕਰਦੇ ਸੀ ਤੇ ਗੁਰਸਿੱਖੀ ਦੇ ਨਾਲ ਲੜਦੇ ਸੀ। ਕੋਈ ਉਹਨਾਂ ਦੀ ਪਾਰਟੀ ਨਹੀਂ ਸੀ, ਕੁਛ ਨਹੀਂ ਗਾ। ਪਰ ਅੱਜ ਅਸੀਂ ਅਫਸੋਸ ਨਾਲ ਕਹਿਣਾ ਪੈਂਦਾ ਵੀ ਅਸੀਂ ਜਿਹੜੀਆਂ ਵਾ ਉਹ ਪਾਰਟੀਆਂ ਦੇ ਨਾਲ ਜੁੜ ਗਏ ਆ, ਰਾਜਨੀਤੀ ਨਾਲ ਜੁੜ ਗਏ ਆ, ਪਰ ਗੁਰੂ ਨੂੰ ਟੁੱਟ ਗਏ। ਅੱਜ ਮਿਹਰਾਂ ਕਰ ਸੱਚੇ ਪਾਤਸ਼ਾਹ ਵੀ ਸਾਨੂੰ ਪਾਰਟੀਆਂ ਨਾਲੋਂ ਪ੍ਰੈਫਰੈਂਸ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਨ ਦਾ ਸਮਾਂ ਵਾ, ਤਾਂ ਹੀ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹ ਵੱਧ ਫੁੱਲ ਸਕੂਗੀ, ਗੁਰੂ ਨਾਲ ਜੁੜੂਗੀ। ਇਹੋ ਮੈਂ ਕਾਮਨਾ ਕਰਦਾ, ਸੱਚੇ ਪਾਤਸ਼ਾਹ ਅਗਾੜੀ ਫੇਰ ਅਰਦਾਸ ਕਰਦਾ, ਮਹਾਰਾਜ ਬੜੀ ਕਿਰਪਾ ਕੀਤੀ ਤੁਸਾਂ ਇਹਨਾਂ ਪਰਿਵਾਰਾਂ ਦੇ ਉੱਤੇ, ਜੋੜ ਕੇ ਰੱਖਿਓ ਤੇ ਇਹਨਾਂ ਸੰਗਤ ਨੂੰ ਵੀ ਸਾਰਿਆਂ ਨੂੰ ਇਸ ਤਰ੍ਹਾਂ ਹੀ ਉਪਰਾਲਾ ਕਰਨ ਦਾ ਬਲ ਬੁੱਧੀ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।